Punjab ਦੇ ਵਿੱਤ ਮੰਤਰੀ HarpalCheema ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਰੰਗਲਾ Punjab ਸੁਸਾਇਟੀ ਤਹਿਤ ਅਹੁਦੇਦਾਰਾਂ ਵੱਲੋਂ ਆਈਆਂ ਸਿਫਾਰਸ਼ਾਂ ਤੋਂ ਬਾਅਦ Punjab ਦੀਆਂ ਪੰਚਾਇਤਾਂ ਨੂੰ ਦੋ ਸੌ ਤੇਰਾਂ ਕਰੋੜ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ, ਜੋ ਪਿੰਡਾਂ ਦੇ ਵਿਕਾਸ ਕਾਰਜਾਂ ਤੇ ਲਗਾਈ ਜਾਵੇਗੀ।
ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ Punjab ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਏ ਜਿਹੜੇ ਦੇ ਦਿੱਤੇ ਜਾਣਗੇ। ਸੇ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ। ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇੰਸਟਾਲਮੈਂਟ ਆ, ਫਸਟ ਕਿਸ਼ਤ ਜਿਹੜੀ ਆ ਦੋ ਸੌ ਤੇਰਾਂ ਕਰੋੜ ਰੁਪਏ ਦੀ, ਉਹ ਵੱਖ-ਵੱਖ ਪੰਚਾਇਤਾਂ ਨੂੰ, ਵੱਖ-ਵੱਖ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ। ਜਿਹੜੀਆਂ ਰਿਕਮੈਂਡੇਸ਼ਨਸ ਥੱਲੋਂ ਆਈਆਂ ਸੀ, ਅਸੀਂ ਕਮੇਟੀਆਂ ਬਣਾਈਆਂ ਸੀ, ਥੱਲੇ ਜਿਹੜੇ ਐਮਐਲਏ ਸਾਹਿਬਾਨ ਸੀ ਉਹ, ਉਹ ਤੋਂ ਬਾਅਦ ਡੀਡੀਪੀਓ, ਬੀਡੀਪੀਓ, ਬੀਡੀਪੀਓ, ਡੀਡੀਪੀਓ, ਏਡੀਸੀ ਸਾਹਿਬਾਨ, ਡੀਸੀ ਸਾਹਿਬਾਨ, ਫਿਰ ਮੰਤਰੀ ਸਾਹਿਬਾਨ, ਉਸ ਲੈਵਲ ਤੱਕ ਇਹਦੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ, ਤਾਂ ਕਿ ਕਿਤੇ ਦੁਰਵਰਤੋਂ ਨਾ ਹੋਵੇ। ਤੋ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ ਤੇਰਾਂ ਦੋ ਸੌ ਦੋ ਸੌ ਤੇਰਾਂ ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ Punjab ਦੀਆਂ ਨੂੰ ਜਾਰੀ ਕੀਤੀ ਆ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ, ਬਹੁਤ ਬਹੁਤ ਮੁਬਾਰਕਾਂ।
Punjab ਦੇ ਵਿੱਤ ਮੰਤਰੀ HarpalCheema ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਰੰਗਲਾ Punjab ਸੁਸਾਇਟੀ ਤਹਿਤ ਅਹੁਦੇਦਾਰਾਂ ਵੱਲੋਂ ਆਈਆਂ ਸਿਫਾਰਸ਼ਾਂ ਤੋਂ ਬਾਅਦ Punjab ਦੀਆਂ ਪੰਚਾਇਤਾਂ ਨੂੰ ਦੋ ਸੌ ਤੇਰਾਂ ਕਰੋੜ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ, ਜੋ ਪਿੰਡਾਂ ਦੇ ਵਿਕਾਸ ਕਾਰਜਾਂ ਤੇ ਲਗਾਈ ਜਾਵੇਗੀ।
ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ Punjab ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਏ ਜਿਹੜੇ ਦੇ ਦਿੱਤੇ ਜਾਣਗੇ। ਸੇ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ। ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇੰਸਟਾਲਮੈਂਟ ਆ, ਫਸਟ ਕਿਸ਼ਤ ਜਿਹੜੀ ਆ ਦੋ ਸੌ ਤੇਰਾਂ ਕਰੋੜ ਰੁਪਏ ਦੀ, ਉਹ ਵੱਖ-ਵੱਖ ਪੰਚਾਇਤਾਂ ਨੂੰ, ਵੱਖ-ਵੱਖ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ। ਜਿਹੜੀਆਂ ਰਿਕਮੈਂਡੇਸ਼ਨਸ ਥੱਲੋਂ ਆਈਆਂ ਸੀ, ਅਸੀਂ ਕਮੇਟੀਆਂ ਬਣਾਈਆਂ ਸੀ, ਥੱਲੇ ਜਿਹੜੇ ਐਮਐਲਏ ਸਾਹਿਬਾਨ ਸੀ ਉਹ, ਉਹ ਤੋਂ ਬਾਅਦ ਡੀਡੀਪੀਓ, ਬੀਡੀਪੀਓ, ਬੀਡੀਪੀਓ, ਡੀਡੀਪੀਓ, ਏਡੀਸੀ ਸਾਹਿਬਾਨ, ਡੀਸੀ ਸਾਹਿਬਾਨ, ਫਿਰ ਮੰਤਰੀ ਸਾਹਿਬਾਨ, ਉਸ ਲੈਵਲ ਤੱਕ ਇਹਦੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ, ਤਾਂ ਕਿ ਕਿਤੇ ਦੁਰਵਰਤੋਂ ਨਾ ਹੋਵੇ। ਤੋ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ ਤੇਰਾਂ ਦੋ ਸੌ ਦੋ ਸੌ ਤੇਰਾਂ ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ Punjab ਦੀਆਂ ਨੂੰ ਜਾਰੀ ਕੀਤੀ ਆ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ, ਬਹੁਤ ਬਹੁਤ ਮੁਬਾਰਕਾਂ।
Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਰੰਗਲਾ Punjab ਸੁਸਾਇਟੀ ਤਹਿਤ ਅਹੁਦੇਦਾਰਾਂ ਵੱਲੋਂ ਆਈਆਂ ਸਿਫਾਰਸ਼ਾਂ ਤੋਂ ਬਾਅਦ Punjab ਦੀਆਂ ਪੰਚਾਇਤਾਂ ਨੂੰ ਦੋ ਸੌ ਤੇਰਾਂ ਕਰੋੜ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ, ਜੋ ਪਿੰਡਾਂ ਦੇ ਵਿਕਾਸ ਕਾਰਜਾਂ ਤੇ ਲਗਾਈ ਜਾਵੇਗੀ।
ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ Punjab ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਏ ਜਿਹੜੇ ਨੇ ਦਿੱਤੇ ਜਾਣਗੇ। ਸੇ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ। ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇੰਸਟਾਲਮੈਂਟ ਆ, ਫਸਟ ਕਿਸ਼ਤ ਜਿਹੜੀ ਆ ਦੋ ਸੌ ਤੇਰਾਂ ਕਰੋੜ ਰੁਪਏ ਦੀ, ਉਹ ਵੱਖ-ਵੱਖ ਪੰਚਾਇਤਾਂ ਨੂੰ, ਵੱਖ-ਵੱਖ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ। ਜਿਹੜੀਆਂ ਰਿਕਮੈਂਡੇਸ਼ਨਸ ਥੱਲੋਂ ਆਈਆਂ ਸੀ, ਅਸੀਂ ਕਮੇਟੀਆਂ ਬਣਾਈਆਂ ਸੀ, ਥੱਲੇ ਜਿਹੜੇ ਐਮਐਲਏ ਸਾਹਿਬਾਨ ਸੀ ਉਹ, ਉਹ ਤੋਂ ਬਾਅਦ ਡੀਡੀਪੀਓ, ਬੀਡੀਪੀਓ, ਬੀਡੀਪੀਓ, ਡੀਡੀਪੀਓ, ਏਡੀਸੀ ਸਾਹਿਬਾਨ, ਡੀਸੀ ਸਾਹਿਬਾਨ, ਫਿਰ ਮੰਤਰੀ ਸਾਹਿਬਾਨ, ਉਸ ਲੈਵਲ ਤੱਕ ਇਹਦੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ, ਤਾਂ ਕਿ ਕਿਤੇ ਦੁਰਵਰਤੋਂ ਨਾ ਹੋਵੇ। ਤੋਂ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ ਤੇਰਾਂ ਦੋ ਸੌ ਦੋ ਸੌ ਤੇਰਾਂ ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ Punjab ਦੀਆਂ ਨੂੰ ਜਾਰੀ ਕੀਤੀ ਆ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ, ਬਹੁਤ ਬਹੁਤ ਮੁਬਾਰਕਾਂ।
Punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਰੰਗਲਾ Punjab ਸੁਸਾਇਟੀ ਤਹਿਤ ਅਹੁਦੇਦਾਰਾਂ ਵੱਲੋਂ ਆਈਆਂ ਸਿਫਾਰਸ਼ਾਂ ਤੋਂ ਬਾਅਦ Punjab ਦੀਆਂ ਪੰਚਾਇਤਾਂ ਨੂੰ ਦੋ ਸੌ ਤੇਰਾਂ ਕਰੋੜ ਦੀ ਪਹਿਲੀ ਕਿਸ਼ਤ ਜਾਰੀ ਕੀਤੀ ਗਈ ਹੈ, ਜੋ ਪਿੰਡਾਂ ਦੇ ਵਿਕਾਸ ਕਾਰਜਾਂ ਤੇ ਲਗਾਈ ਜਾਵੇਗੀ।
ਇਸ ਸਾਲ ਜਦੋਂ ਮੈਂ ਬਜਟ ਪੇਸ਼ ਕੀਤਾ ਸੀਗਾ ਤਾਂ ਉਸ ਸਮੇਂ ਅਸੀਂ ਰੰਗਲਾ Punjab ਜਿਹੜਾ ਸਕੀਮ ਦਾ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਅੰਦਰ ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਏ ਜਿਹੜੇ ਨੇ ਦਿੱਤੇ ਜਾਣਗੇ। ਸੇ ਸਕੀਮ ਜਿਹੜੀ ਆ ਬਿਲਕੁਲ ਕਾਫੀ ਲੰਬੇ ਅਰਸੇ ਤੋਂ ਤਿਆਰ ਕੀਤੀ ਗਈ। ਸੋ ਅੱਜ ਮੈਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅੱਜ ਅਸੀਂ ਇਹਦੀ ਪਹਿਲੀ ਜਿਹੜੀ ਇੰਸਟਾਲਮੈਂਟ ਆ, ਫਸਟ ਕਿਸ਼ਤ ਜਿਹੜੀ ਆ ਦੋ ਸੌ ਤੇਰਾਂ ਕਰੋੜ ਰੁਪਏ ਦੀ, ਉਹ ਵੱਖ-ਵੱਖ ਪੰਚਾਇਤਾਂ ਨੂੰ, ਵੱਖ-ਵੱਖ ਇਲਾਕਿਆਂ ਨੂੰ ਜਿਹੜੀ ਦੇ ਚੁੱਕੇ ਆ। ਜਿਹੜੀਆਂ ਰਿਕਮੈਂਡੇਸ਼ਨਸ ਥੱਲੋਂ ਆਈਆਂ ਸੀ, ਅਸੀਂ ਕਮੇਟੀਆਂ ਬਣਾਈਆਂ ਸੀ, ਥੱਲੇ ਜਿਹੜੇ ਐਮਐਲਏ ਸਾਹਿਬਾਨ ਸੀ ਉਹ, ਉਹ ਤੋਂ ਬਾਅਦ ਡੀਡੀਪੀਓ, ਬੀਡੀਪੀਓ, ਬੀਡੀਪੀਓ, ਡੀਡੀਪੀਓ, ਏਡੀਸੀ ਸਾਹਿਬਾਨ, ਡੀਸੀ ਸਾਹਿਬਾਨ, ਫਿਰ ਮੰਤਰੀ ਸਾਹਿਬਾਨ, ਉਸ ਲੈਵਲ ਤੱਕ ਇਹਦੀ ਸਿਲੈਕਸ਼ਨ ਜਿਹੜੀ ਹੋਈ ਸੀ ਇਸ ਫੰਡ ਦੀ, ਤਾਂ ਕਿ ਕਿਤੇ ਦੁਰਵਰਤੋਂ ਨਾ ਹੋਵੇ। ਤੋਂ ਉਸ ਦੀ ਰਿਪੋਰਟ ਆਉਣ ਤੋਂ ਬਾਅਦ ਪਹਿਲੀ ਕਿਸ਼ਤ ਜਿਹੜੀ ਆ ਉਹ ਅਸੀਂ ਤੇਰਾਂ ਦੋ ਸੌ ਦੋ ਸੌ ਤੇਰਾਂ ਕਰੋੜ ਰੁਪਏ ਦੀ ਅੱਜ ਸਾਰੀਆਂ ਪੰਚਾਇਤਾਂ ਨੂੰ Punjab ਦੀਆਂ ਨੂੰ ਜਾਰੀ ਕੀਤੀ ਆ। ਸੋ ਮੈਂ ਸਾਰੀਆਂ ਪੰਚਾਇਤਾਂ ਨੂੰ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਗਾ, ਬਹੁਤ ਬਹੁਤ ਮੁਬਾਰਕਾਂ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।